ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਦਿਨੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦਾ ਐਲਾਨ ਕੀਤਾ ਗਿਆ। ਉਸ ਤੋਂ ਬਾਅਦ ਬਹੁਤ ਸਾਰੇ ਸਿੱਖ ਹਲਕਿਆਂ ਦੇ ਵਿੱਚ ਇਸ ਗੱਲ ਦੀ ਵਿਰੋਧਤਾ ਹੋ ਰਹੀ ਆ ਕਿ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਨਹੀਂ ਲੱਗ ਸਕਦੀ, ਔਰ ਬਹੁਤ ਸਾਰੇ ਲੋਕ ਜਿਹੜੇ ਸੱਚਾਈ ਤੋਂ ਅਣਜਾਣ ਨੇ, ਉਹ ਇਹ ਸਮਝਦੇ ਨੇ ਕਿ ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਸਿੱਖ ਸੀ ਜਿਨ੍ਹਾਂ ਨੇ ਸਿੱਖੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਇਸ ਕਰਕੇ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਹੈ। ਅਸੀਂ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣ ਦੇ ਕਿਉਂ ਵਿਰੋਧ ਦੇ ਵਿੱਚ ਹਾਂ, ਉਸ ਦੇ ਬਾਰੇ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਉਹ ਦਿਨ ਜਦੋਂ ਪੰਜਾਬ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਹਕੂਮਤ ਵੱਲੋਂ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਸੀ ਤੇ ਉੱਨੀ ਸੌ ਤਰਾਨਵੇਂ ਦਾ ਸਮਾਂ ਜਿਸ ਤਰ੍ਹਾਂ ਦਾ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ, ਜਿਸ ਤਰੀਕੇ ਦੇ ਨਾਲ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਪੂਰਾ ਘਾਣ ਕੀਤਾ ਜਾ ਰਿਹਾ ਸੀ ਸਰਕਾਰ ਵੱਲੋਂ, ਉਹ ਉਹਨਾਂ ਦਿਨਾਂ ਦੇ ਵਿੱਚ ਇਹ ਡਾਕਟਰ ਮਨਮੋਹਨ ਸਿੰਘ ਹੀ ਸੀ ਜਿਹੜੇ ਮਨੁੱਖੀ ਅਧਿਕਾਰਾਂ ਦੀ ਕਾਨਫਰੰਸ ਵਿਆਨਾ ਦੇ ਵਿੱਚ ਜਦੋਂ ਚੱਲ ਰਹੀ ਸੀ ਉੱਨੀ ਸੌ ਤਰਾਨਵੇਂ ਦੇ ਵਿੱਚ, ਤੇ ਭਾਰਤ ਦੇ ਪ੍ਰਤੀਨਿਧ ਬਣ ਕੇ ਉੱਥੇ ਗਏ, ਉੱਥੇ ਜਾ ਕੇ ਬੋਲੇ ਔਰ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਹੋ ਰਿਹਾ। ਔਰ ਡਾਕਟਰ ਮਨਮੋਹਨ ਸਿੰਘ ਹੀ ਸੀ ਜਿਨ੍ਹਾਂ ਨੇ ਉੱਥੇ ਜਾ ਕੇ ਭਾਰਤੀ ਸੁਰੱਖਿਆ ਬਲਾਂ ਦਾ, ਜਿਹੜੇ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੇ ਸੀ, ਉਹਨਾਂ ਦੀ ਪਿੱਠ ਇੱਕ ਤਰੀਕੇ ਦੇ ਨਾਲ ਲੱਗਣ ਨਹੀਂ ਦਿੱਤੀ ਔਰ ਉਹਨਾਂ ਨੂੰ ਉਹਨਾਂ ਦੇ ਉੱਤੇ ਪਰਦਾ ਕੀਤਾ ਕਿ ਪੰਜਾਬ ਦੇ ਵਿੱਚ ਕੁਝ ਵੀ ਗਲਤ ਨਹੀਂ ਹੋ ਰਿਹਾ। ਉਸ ਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਬਣੇ ਤੇ ਬਹੁਤ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਕੁਝ ਸਿੱਖ ਹਿੱਤਾਂ ਦੇ ਪ੍ਰਤੀ, ਸਿੱਖ ਹੱਕਾਂ ਦੇ ਪ੍ਰਤੀ ਕੁਝ ਫੈਸਲੇ ਲਏ ਜਾਣਗੇ, ਪਰ ਦਸ ਸਾਲ ਭਾਰਤ ਦੇ ਉੱਚੇ ਅਹੁਦੇ 'ਤੇ ਰਹਿਣ ਦੇ ਬਾਵਜੂਦ ਵੀ ਡਾਕਟਰ ਮਨਮੋਹਨ ਸਿੰਘ ਭਾਰਤ ਦੇ ਸੰਵਿਧਾਨ ਦੇ ਵਿੱਚ ਇੱਕ ਛੋਟੀ ਜਿਹੀ ਸੋਧ ਨਹੀਂ ਕਰਵਾ ਸਕੇ, ਉਹਨੂੰ ਅਮੈਂਡ ਨਹੀਂ ਕਰਵਾ ਸਕੇ। ਔਰ ਜਿਹੜਾ ਧਾਰਾ ਪੱਚੀ ਬੀ ਟੂ ਦਾ ਮਸਲਾ ਹੈ ਸਿੱਖਾਂ ਦਾ, ਜਿਸ ਦੇ ਵਿੱਚ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੀ ਮਾਨਤਾ ਦਿਵਾਉਣੀ ਆ, ਉਹਦੇ ਵਿੱਚ ਵੀ ਉਹ ਕੁਝ ਨਹੀਂ ਕਰ ਸਕੇ। ਸੋ ਉਹਨਾਂ ਦਾ ਦਸ ਸਾਲ ਦਾ ਟਾਈਮ ਪੀਰੀਅਡ ਵੀ ਇੱਕ ਤਰੀਕੇ ਦੇ ਨਾਲ ਜਿਹੜਾ ਲੋਕਾਂ ਨੂੰ ਉਹਨਾਂ ਤੋਂ ਆਸ ਸੀ ਉਹ ਉਹਦੇ 'ਤੇ ਖਰੇ ਨਹੀਂ ਉਤਰੇ। ਉਹਨਾਂ ਕੁਝ ਵੀ ਐਸਾ ਫੈਸਲਾ ਨਹੀਂ ਲਿਆ ਜਿਹਦੇ ਜਿਹਦੇ ਨਾਲ ਸਿੱਖ ਕੌਮ ਦਾ ਮਾਣ ਬਹੁਤ ਉੱਪਰ ਗਿਆ ਹੋਵੇ ਜਾਂ ਪੰਜਾਬ ਲਈ ਜਾਂ ਸਿੱਖਾਂ ਲਈ ਉਹਨਾਂ ਨੇ ਕੋਈ ਬਹੁਤ ਵਧੀਆ ਕੰਮ ਕੀਤਾ ਹੋਵੇ। ਉਹ ਵੀ ਗਿਆਨੀ ਜੈਲ ਸਿੰਘ ਵਾਂਗੂ ਇੱਕ ਕਠਪੁਤਲੀ ਦੇ ਤੌਰ ਦੇ ਉੱਤੇ ਸਾਬਤ ਹੋਏ ਨੇ, ਜਿਹੜੇ ਸਾਰੀ ਉਮਰ ਆਪਣੀ ਕਾਂਗਰਸ ਦੇ ਲਈ ਔਰ ਗਾਂਧੀ ਪਰਿਵਾਰ ਦੇ ਲਈ ਵਫਾਦਾਰ ਰਹੇ ਨੇ, ਨਾ ਕਿ ਸਿੱਖ ਕੌਮ ਦੇ ਲਈ। ਸੋ ਡਾਕਟਰ ਸਿੰਘ ਇੱਕ ਚੰਗੇ ਸਿੱਖ ਹੋ ਸਕਦੇ ਨੇ, ਪਰ ਕੇਂਦਰੀ ਸਿੱਖ ਅਜਾਇਬ ਘਰ ਉਹਨਾਂ ਲੋਕਾਂ ਦੀਆਂ ਤਸਵੀਰਾਂ ਲਗਾਉਣ ਦੇ ਲਈ ਆ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਝ ਕੀਤਾ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸ਼ਹਾਦਤਾਂ ਪਾਈਆਂ। ਔਰ ਉਹਦੇ ਨਾਲ ਹੀ ਅਸੀਂ ਇਹ ਵੀ ਗੱਲ ਮੰਨਦੇ ਹਾਂ ਕਿ ਇਸ ਟਾਈਮ ਸਿੱਖ ਅਜਾਇਬ ਘਰ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਉਹ ਵੀ ਲੱਗ ਚੁੱਕੀਆਂ ਨੇ ਜਿਹੜੀਆਂ ਉੱਥੇ ਨਹੀਂ ਸੀ ਹੋਣੀਆਂ ਚਾਹੀਦੀਆਂ। ਸੋ ਉਹ ਕਿੱਦਣ ਲੱਥਣਗੀਆਂ ਉਹ ਬਾਅਦ ਦਾ ਮਸਲਾ ਆ, ਪਰ ਸਾਡਾ ਇਹ ਫਰਜ਼ ਬਣਦਾ ਹੈ ਕਿ ਜਿਹੜੀਆਂ ਅਗਾਂਹ ਪਿਰਤ ਪੈ ਰਹੀ ਹੈ, ਜਿਹੜੀ ਭਾਰਤੀ ਰਾਸ਼ਟਰ।